ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ red and white Ayrshire breed ਤੇ ਪਿਛਲੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਹਾਂ ਤੇ ਹੁਣ ਤੱਕ ਦਾ ਸਾਡੇ ਕੋਲ ਵੈਪਸਨ ਦੂਜਾ ਬੁੱਲ ਹੈ ਜਿਹਦਾ ਅਸੀਂ ਸੀਮਨ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਸਪਲਾਈ ਕਰ ਰਹੇ ਹਾਂ। ਪਹਿਲਾ ਬੁੱਲ ਸਾਡਾ ਜਿਹੜਾ ਅਸੀਂ ਸੇਲ ਕਰ ਦਿੱਤਾ ਸੀ। ਉਹ ਜਦੋਂ ਅਸੀਂ ਸੇਲ ਕੀਤਾ ਸੀ, ਉਹਦਾ ਵੀ ਅਸੀਂ ਜਿਹੜਾ 4-5 ਹਜ਼ਾਰ ਟੀਕਾ ਜਿਹੜਾ ਬਣਾ ਕੇ ਸਟਾਕ ਦੇ ਵਿੱਚ ਰੱਖਿਆ ਸੀ, ਉਦੋਂ ਵਿੱਚ ਜੀ ਉਹਦਾ ਸੀਮਨ ਇੱਕ ਵਾਰ ਆਫ ਕਰ ਦਿੱਤਾ ਸੀ ਤੇ ਵੈਪਸਨ ਬੁੱਲ ਉਦੋਂ ਸਾਡੇ ਕੋਲ ਤਿਆਰ ਸੀ। ਉਹਦੀਆਂ ਵੱਛੀਆਂ ਵਾਸਤੇ ਵੈਪਸਨ ਦਾ ਸੀਮਨ ਜਿਹੜਾ ਅਸੀਂ ਸਟਾਰਟ ਕੀਤਾ ਸੀ। ਹੁਣ ਵੈਪਸਨ ਦੇ ਕਾਫੀ ਮਾਤਰਾ ਦੇ ਵਿੱਚ ਸੀਮਨ ਜਿਹੜੇ ਨੇ ਵਿਕੇ, ਲੋਕਾਂ ਨੇ ਮੇਲੇ ਤੇ ਗਏ, ਲੋਕਾਂ ਨੇ ਵੈਪਸਨ ਬੁੱਲ ਨੂੰ ਪਸੰਦ ਕੀਤਾ, ਵੈਪਸਨ ਦੇ ਰਿਕਾਰਡ ਨੂੰ ਪਸੰਦ ਕੀਤਾ, ਵੈਪਸਨ ਦੀਆਂ ਵੱਛੀਆਂ ਨੂੰ ਪਸੰਦ ਕੀਤਾ। ਅੱਜ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਅਸੀਂ ਵੈਪਸਨ ਬੁੱਲ ਦੀ ਫੀਮੇਲ ਜਿਹੜੀ ਸਾਡੇ ਕੋਲ ਆ, ਉਹ ਦਿਖਾਵਾਂਗੇ। ਇਹ ਜਿਹੜੀ ਵਾਈਟ ਵਾਲੀ ਫੀਮੇਲ ਹੈ, ਇਹ ਵੈਪਸਨ ਬੁੱਲ ਦੀ ਹੈ ਦੋਸਤੋ। ਜਨਵਰੀ 2023 ਇਹਦਾ ਬਰਥ ਹੈ ਤੇ ਜਨਵਰੀ 2024 ਦੇ ਵਿੱਚ ਲਾਸਟ ਇਹ ਪ੍ਰੈਗਨੈਂਟ ਕਰਵਾਤੀ ਅਸੀਂ 12 ਮਹੀਨਿਆਂ ਦੀ, ਕਿਉਂਕਿ ਅੱਗੇ ਫਿਰ ਮੇਲੇ ਨਜ਼ਦੀਕ ਆ ਜਾਂਦੇ ਨੇ। ਤੇ ਬਹੁਤ ਵਧੀਆ ਇਹਦਾ ਸਰੀਰ ਆ, BCS ਹੈ, ਖੀਰੀ ਵੱਛੀ ਸੀਗੀ ਤੇ 3.5, 4 ਕੁ ਮਹੀਨਿਆਂ ਦੇ ਆਸ-ਪਾਸ ਇਹ ਪ੍ਰੈਗਨੈਂਟ ਹੋ ਚੁੱਕੀ ਹੈ ਤੇ ਬਹੁਤ ਚੰਗੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਰਿਜ਼ਲਟ ਆਉਣਗੇ। ਤੇ ਜਿਨ੍ਹਾਂ ਵੀਰਾਂ ਦੇ ਮਨ ਦੇ ਵਿੱਚ ਡਾਊਟ ਸੀ ਕਿ ਵੈਪਸਨ ਦੀਆਂ ਵੱਛੀਆਂ ਨੂੰ ਅਸੀਂ ਕਿਹੜੇ ਸੀਮਨ ਲਵਾਵਾਂਗੇ, ਤਾਂ ਵੈਪਸਨ ਦੀਆਂ ਵੱਛੀਆਂ ਨੂੰ ਦੋਸਤੋ ਸਾਡੇ ਪਹਿਲੇ ਬੁੱਲ ਵਾਲੇ ਸੀਮਨ ਅਸੀਂ ਫਿਰ ਮਾਰਕੀਟ ਦੇ ਵਿੱਚ ਉਤਾਰਾਂਗੇ। ਜਿਹੜਾ 4-5 ਹਜ਼ਾਰ ਟੀਕਾ ਸਾਡੇ ਕੋਲ ਸਟਾਕ ਦੇ ਵਿੱਚ ਪਿਆ ਹੈ, ਉਹ ਅਸੀਂ ਉਤਾਰਾਂਗੇ। ਉਸ ਤੋਂ ਬਾਅਦ ਪਿੱਛੇ ਸਾਡਾ ਨਵਾਂ ਬੁੱਲ ਜਿਹੜਾ ਹੈ ਰੈਡੀ ਹੋ ਰਿਹਾ ਹੈ ਤੇ ਉਸ ਤੋਂ ਬਾਅਦ ਅੱਗੇ ਫਿਰ ਆਪਣਾ ਸੀਮਨ ਇੰਪੋਰਟ ਹੋਣਗੇ ਬਾਹਰੋਂ ਤੇ ਉਹਨਾਂ ਦੇ ਬੁੱਲ ਤਿਆਰ ਕਰਾਂਗੇ ਅਸੀਂ। ਜਿਹੜੇ ਜਿਹੜੇ ਫਾਰਮਰ, ਜਿਹੜੇ ਜਿਹੜੇ ਕਿਸਾਨ ਭਰਾ ਦੂਰੋਂ ਨੇੜਿਓਂ, ਛੋਟੇ ਜ਼ਿਮੀਂਦਾਰ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਉਹਨਾਂ ਦੇ ਅਰਮਾਨ ਬਿਲਕੁਲ ਪੂਰੇ ਕਰਾਂਗੇ। ਦੋਸਤੋ, ਸੀਮਨ ਦੀ ਤੁਹਾਨੂੰ ਕਦੇ ਵੀ ਦਿੱਕਤ ਨਹੀਂ ਆਉਣ ਦੇਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਣੇ ਫਾਰਮ ਉੱਪਰ ਸੀਮਨ ਬੈਂਕ ਲਗਾਉਣ ਜਾ ਰਹੇ ਹਾਂ, ਤਾਂ ਕਿ ਵਧੀਆ ਰੈੱਡ ਐਂਡ ਵਾਈਟ ਦਾ ਵਧੀਆ ਤੇ ਸਸਤਾ ਸੀਮਨ ਸਾਰੇ ਫਾਰਮਰਾਂ ਕੋਲ ਪਹੁੰਚ ਸਕੇ। ਦੁੱਧ ਦਾ ਕੰਮ ਭਾਵੇਂ ਸਾਡਾ ਘੱਟ ਵੀ ਰਵੇ, ਦੁੱਧ ਵਾਲੇ ਅਸੀਂ ਸਿਲੈਕਟਡ ਜਿਹੇ ਐਨੀਮਲ ਜਿਹੜੇ ਨੇ 8-10 ਫਾਰਮ ਉੱਪਰ ਰੱਖਾਂਗੇ ਤੇ ਆਪਣੇ ਬੁੱਲਾਂ ਦੀਆਂ ਵੱਛੀਆਂ ਜਿਹੜੀਆਂ ਨੇ ਪੰਜ ਸੱਤ ਰੱਖਿਆ ਕਰਾਂਗੇ। ਉਸ ਤੋਂ ਬਾਅਦ ਟੋਟਲੀ ਕੰਮ ਜਿਹੜਾ ਹੈ ਅਸੀਂ ਜਿੱਦਾਂ ਜਿੱਦਾਂ ਸਾਡੇ ਕੋਲ ਬੁੱਲ ਤਿਆਰ ਹੁੰਦੇ ਜਾਣਗੇ, ਅਸੀਂ ਸੀਮਨ ਦਾ ਅਪਗ੍ਰੇਡ ਕਰਦੇ ਜਾਵਾਂਗੇ, ਤਾਂ ਜੋ ਸਾਡੇ ਨਾਲ ਜਿੰਨੇ ਵੀ ਫਾਰਮਰ ਨਵੇਂ ਜੁੜਦੇ ਨੇ, ਜਿਨ੍ਹਾਂ ਦਾ ਆਇਰਸ਼ਾਇਰ ਬਰੀਡ ਨੂੰ ਰੁਝਾਵ ਹੈ, ਸੁਪਨਾ ਉਹਨਾਂ ਦਾ ਪੂਰਾ ਹੋ ਸਕੇ, ਟੁੱਟੇ ਨਾ ਵਿੱਚ ਵਿਚਾਲੇ। ਅਸੀਂ ਹਰ ਟਾਈਮ ਉਹਨਾਂ ਦੇ ਨਾਲ ਰਵਾਂਗੇ।